ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਹੋ ਸਕਦਾ ਸਾਰੀਆਂ ਭੈਣਾਂ ਠੀਕ ਠਾਕ ਹੋਣਗੀਆਂ। ਸਾਰੀਆਂ ਭੈਣਾਂ ਨੂੰ ਪਰਮਾਤਮਾ ਤੰਦਰੁਸਤੀ ਦੇਵੇ ਤੇ ਮਿਹਰ ਭਰਿਆ ਸਿਰ ਤੇ ਹੱਥ ਰੱਖੇ। ਮੈਂ ਸੁਖਵਿੰਦਰ ਕੌਰ ਛਾਬੜਾ, ਬਹੁਤ ਹੀ ਪਿਆਰਾ ਲੋਕ ਗੀਤ ਲੈ ਸੁਣੋ ਮੇਰੀਆਂ ਭੈਣਾਂ, ਮਾਣੋ ਇਸ ਗੀਤ ਦਾ ਆਨੰਦ। ਕਮੈਂਟ ਕਰਕੇ ਦੱਸਿਆ ਕਰੋ ਕਿਹੋ ਜਿਹੇ ਲੱਗੇ ਗੀਤ ਤੇ ਕਿਵੇਂ ਲੱਗੇ ਨੁਕਤੇ। ਜਦੋਂ ਤੂੰ ਮਕਲਾਵੇ ਆਈ, ਤੇਰੇ ਲੱਗਿਆ ਸੀ ਅਤਰ ਫੁਲੇਲ। ਦੱਸ ਕਿੱਥੋਂ ਲਿਆ ਸੀ ਅਤਰ ਫੁਲੇਲ? ਜਦੋਂ ਮੈਂ ਮਕਲਾਵੇ ਆਈ, ਮੇਰੇ ਕੋਲੋਂ ਵਾਸ਼ਨਾ ਅਤਰ ਫੁਲੇਲ ਦੀ ਆਈ। ਮੇਰੀ ਮਾਂ ਨੇ ਦਿੱਤਾ ਸੀ ਅਤਰ ਫੁਲੇਲ। ਭੇਜਾਂ ਆਪਣੀ ਮਾਂ ਨੂੰ ਸਦਾਵਾਂ ਤੇਰੀ ਮਾਂ ਨੂੰ, ਇਹ ਕਿੱਥੋਂ ਆਇਆ ਏ ਅਤਰ ਫੁਲੇਲ? ਨਾ ਭੇਜੀਂ ਆਪਣੀ ਮਾਂ ਨੂੰ, ਨਾ ਸਦਾਈਂ ਮੇਰੀ ਮਾਂ ਨੂੰ, ਮੈਂ ਤਾਂ ਭੈਣ ਕੋਲੋਂ ਲਿਆ ਸੀ ਅਤਰ ਫੁਲੇਲ। ਮੈਂ ਭੇਜਾਂ ਆਪਣੀ ਨੈਣ ਸਦਾਵਾਂ ਤੇਰੀ ਭੈਣ, ਦੱਸ ਕਿੱਥੋਂ ਆਇਆ ਸੀ ਅਤਰ ਫੁਲੇਲ? ਨਾ ਭੇਜੀਂ ਆਪਣੀ ਨੈਣ, ਨਾ ਸਦਾਵੀਂ ਮੇਰੀ ਭੈਣ, ਇਹ ਤਾਂ ਭਾਬੀ ਤੋਂ ਲਿਆ ਸੀ ਮੈਂ ਅਤਰ ਫੁਲੇਲ। ਮੈਂ ਭੇਜਾਂ ਆਪਣਾ ਲਾਗੀ ਸਦਾਵਾਂ ਤੇਰੀ ਭਾਬੀ, ਇਹ ਕਿੱਥੋਂ ਆਇਆ ਏ ਅਤਰ ਫਲੇਲ। ਨਾ ਭੇਜੀਂ ਆਪਣਾ ਲਾਗੀ, ਨਾ ਸਦਾਵੀਂ ਮੇਰੀ ਭਾਬੀ, ਮੈਂ ਤਾਂ ਸਹੇਲੀ ਕੋਲ ਲਿਆ ਸੀ ਅਤਰ ਫਲੇਲ। ਮੈਂ ਤਾਂ ਸਹੇਲੀ ਕੋਲੋਂ ਲਿਆ ਸੀ ਅਤਰ ਫਲੇਲ। ਮੈਂ ਭੇਜਾਂ ਆਪਣੀ ਸਹੇਲੀ, ਸਦਾਵਾਂ ਤੇਰੀ ਸਹੇਲੀ, ਇਹ ਕਿੱਥੋਂ ਆਇਆ ਸੀ ਅਤਰ ਫਲੇਲ। ਨਾ ਸਦਾ ਲਾ ਆਪਣੀ ਸਹੇਲੀ, ਨਾ ਸਦਾਈਂ ਮੇਰੀ ਸਹੇਲੀ, ਮੈਂ ਵੀ ਵੇਖਣੀ ਤੇਰੀ ਸਹੇਲੀ। ਤੇਰੀ ਜੇਬ ਚੋਂ ਮੈਂ ਲਾਇਆ ਅਤਰ ਫਲੇਲ। ਸਦਾ ਆਪਣੀ ਸਹੇਲੀ ਕਿਉਂ ਲਾਈ ਐਨੀ ਦੇਰ? ਮੈਂ ਤਾਂ ਤੇਰੀ ਸਹੇਲੀ ਕੋਲੋਂ ਸੀ ਅਤਰ ਫਲੇਲ।